ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ ਹੰਨਾਹ ਦੇ ਬਾਰੇ। ਸ਼ੈਮਲ ਉਹ ਸੀ ਜਿਸ ਨੇ ਦਾਊਦ ਨੂੰ ਰਾਜੇ ਨੂੰ ਅਭਿਸ਼ੇਕ ਕੀਤਾ। ਇਸ ਪਰਿਵਾਰ ਵਿੱਚ ਇੱਕ ਆਦਮੀ ਸੀ, ਉਸ ਦਾ ਨਾਂ ਸੀ ਐਲਕਾਨਾ। ਉਸ ਦੀਆਂ ਦੋ ਪਤਨੀਆਂ ਸਨ, ਇੱਕ ਦਾ ਨਾਮ ਸੀ ਹੰਨਾਹ, ਇੱਕ ਦਾ ਨਾਮ ਸੀ ਪੰਨਾ। ਪੰਨਾ ਦੇ ਕੋਲ ਬਹੁਤ ਬੱਚੇ ਸਨ, ਪਰ ਹੰਨਾਹ ਦੀ ਕੋਈ ਸੰਤਾਨ ਨਹੀਂ ਸੀ। ਪੰਨਾ ਹੰਨਾਹ ਦਾ ਮਜ਼ਾਕ ਉਡਾਉਂਦੀ ਸੀ, ਇਸ ਲਈ ਹੰਨਾਹ ਬਹੁਤ ਦੁਖੀ ਰਹਿੰਦੀ ਸੀ। ਹੰਨਾਹ ਬਹੁਤ ਚੰਗੀ ਸੀ, ਉਹ ਪਰਮੇਸ਼ਰ ਤੋਂ ਪ੍ਰਾਰਥਨਾ ਕਰਦੀ ਸੀ। ਫਿਰ ਉਹ ਪਰਮੇਸ਼ਰ ਦੇ ਘਰ ਵਿੱਚ ਗਏ। ਹੈਕਲ ਵਿੱਚ ਹੰਨਾਹ ਪਰਮੇਸ਼ਰ ਦੇ ਸਾਹਮਣੇ ਪ੍ਰਾਰਥਨਾ ਕਰਦੀ ਹੈ, ਪ੍ਰਭੂ ਮੇਰੇ ਦੁੱਖ ਨੂੰ ਵੇਖ ਲੈਣਾ, ਮੇਰੇ ਜੀਵਨ ਵਿੱਚ ਕੋਈ ਵੀ ਸੰਤਾਨ ਨਹੀਂ ਹੈ। ਇਸ ਲਈ ਉਹ ਪ੍ਰਾਰਥਨਾ ਕਰ ਰਹੀ ਸੀ। ਹੰਨਾਹ ਜਦੋਂ ਪ੍ਰਾਰਥਨਾ ਕਰ ਰਹੀ ਸੀ, ਉਸ ਦੇ ਮੂੰਹ ਵਿੱਚ ਆਵਾਜ਼ ਨਹੀਂ ਸੀ ਆ ਰਹੀ, ਉਸ ਦੇ ਸਿਰਫ ਬੁੱਲ ਹੀ ਹਿੱਲ ਰਹੇ ਸੀ। ਪ੍ਰਭੂ ਦੀ ਹੈਕਲ ਵਿੱਚ, ਪ੍ਰਭੂ ਦੇ ਭਵਨ ਵਿੱਚ ਜੋ ਯਾਜਕ ਸੀ, ਉਸ ਦਾ ਨਾਮ ਏਲੀ ਸੀ। ਏਲੀ ਨੇ ਬੋਲਿਆ, ਹੰਨਾਹ ਦੇ ਬੁੱਲ ਤਾਂ ਹਿੱਲ ਰਹੇ ਹਨ, ਪਰ ਆਵਾਜ਼ ਨਹੀਂ ਆ ਰਹੀ। ਏਲੀ ਨੇ ਸੋਚਿਆ, ਹੰਨਾਹ ਨਸ਼ੇ ਵਿੱਚ ਹੈ। ਹੰਨਾਹ ਨੇ ਬੋਲਿਆ, ਮੈਂ ਕੋਈ ਨਸ਼ਾ ਨਹੀਂ ਕੀਤਾ, ਕੋਈ ਨਸ਼ੇ ਦੀ ਚੀਜ਼ ਨਹੀਂ ਖਾਈ, ਮੈਂ ਆਪਣੇ ਪ੍ਰਭੂ ਦੇ ਸਾਹਮਣੇ ਆਪਣਾ ਦੁੱਖ ਵੰਡ ਰਹੀ ਹਾਂ। ਏਲੀ ਨੇ ਬੋਲਿਆ, ਖੁਸ਼ੀ ਨਾਲ ਘਰ ਜਾ, ਤੇਰੀ ਪ੍ਰਾਰਥਨਾ ਸੁਣ ਲਈ ਹੈ। ਏਲੀ ਨੇ ਹੰਨਾਹ ਨੂੰ ਆਖਿਆ, ਤੂੰ ਘਰ ਜਾ, ਪਰਮੇਸ਼ਰ ਜ਼ਰੂਰ ਤੇਰੀ ਪ੍ਰਾਰਥਨਾ ਦਾ ਉੱਤਰ ਦੇਵੇਗਾ। ਹੰਨਾਹ ਦੇ ਮਨ ਵਿੱਚ ਇੱਕ ਸ਼ਾਂਤੀ ਆ ਗਈ। ਹੰਨਾਹ ਦੇ ਜੀਵਨ ਵਿੱਚ ਇੱਕ ਅਦਭੁਤ ਕੰਮ ਹੋਇਆ। ਇੱਕ ਬੱਚੇ ਨੂੰ ਜਨਮ ਦਿੱਤਾ, ਉਸ ਬੱਚੇ ਦਾ ਨਾਮ ਸ਼ੈਮੂਅਲ ਰੱਖਿਆ। ਸ਼ੈਮੂਅਲ ਤੋਂ ਪਹਿਲਾਂ ਹੰਨਾਹ ਨੇ ਪਰਮੇਸ਼ਰ ਨਾਲ ਇੱਕ ਵਾਅਦਾ ਕੀਤਾ ਸੀ, ਪ੍ਰਭੂ ਅਗਰ ਤੂੰ ਮੈਨੂੰ ਬੱਚਾ ਦੇਵੇਂਗਾ ਜਾਂ ਸੰਤਾਨ ਦੇਵੇਂਗਾ ਤਾਂ ਹਮੇਸ਼ਾ ਲਈ ਉਹ ਬੱਚਾ ਤੇਰੇ ਭਵਨ ਵਿੱਚ ਦੇ ਦੂੰਗੀ ਕਿ ਪ੍ਰਭੂ ਦੀ ਸੇਵਾ ਕਰੇ। ਹੰਨਾਹ ਨੇ ਆਪਣਾ ਵਾਅਦਾ ਨੂੰ ਪੂਰਾ ਕੀਤਾ। ਥੋੜ੍ਹੇ ਦਿਨ ਵਿੱਚ ਉਹ ਬੱਚਾ ਆਪਣੇ ਮਾਂ ਨਾਲ ਰਿਹਾ। ਫਿਰ ਜੋ ਥੋੜ੍ਹਾ ਵੱਡਾ ਹੋਇਆ, ਹੰਨਾਹ ਨੇ ਸ਼ੈਮੂਅਲ ਨੂੰ ਪ੍ਰਭੂ ਦੇ ਘਰ ਵਿੱਚ ਛੱਡ ਦਿੱਤਾ ਕਿ ਉਹ ਪ੍ਰਭੂ ਦੇ ਘਰ ਵਿੱਚ ਸੇਵਾ ਕਰੇ। ਇਸਰਾਈਲ ਵਿੱਚ ਇੱਕ ਸ਼ੈਮੂਅਲ ਭਵਿੱਖਵਕਤਾ ਬਣਿਆ। ਉਸ ਨੇ ਇਸਰਾਈਲ ਨੂੰ ਸੰਭਾਲਿਆ ਅਤੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਿਆ। ਹੰਨਾਹ ਦੀ ਹੋਰ ਵੀ ਸੰਤਾਨ ਹੋਈ। ਸ਼ੈਮੂਅਲ ਬਹੁਤ ਚੰਗਾ ਬੱਚਾ ਸੀ, ਆਪਣੇ ਮਾਂ ਦੀ ਗੱਲ ਵੀ ਸੁਣਦਾ ਸੀ ਅਤੇ ਪਰਮੇਸ਼ਰ ਦੀ ਗੱਲ ਵੀ ਸੁਣਦਾ ਸੀ। ਹੰਨਾਹ ਦੇ ਜੀਵਨ ਵਿੱਚ ਪਰੇਸ਼ਾਨੀ ਆਈ ਤਾਂ ਹੰਨਾਹ ਨੇ ਪ੍ਰਾਰਥਨਾ ਕੀਤੀ। ਜਦੋਂ ਸਾਡੇ ਜੀਵਨ ਵਿੱਚ ਪਰੇਸ਼ਾਨੀਆਂ ਆਉਂਦੀਆਂ ਹਨ ਤਾਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਹੈ। ਹੰਨਾਹ ਨੇ ਪੰਨਾ ਬਹੁਤ ਹੀ ਪਰੇਸ਼ਾਨ ਕਰਦੀ ਸੀ। ਹੰਨਾਹ ਨੇ ਕਦੇ ਵੀ ਉਹਦੇ ਨਾਲ ਲੜਾਈ ਨਹੀਂ ਕੀਤੀ। ਜਦੋਂ ਕੋਈ ਤੁਹਾਨੂੰ ਪਰੇਸ਼ਾਨ ਕਰਦਾ ਹੈ ਜਾਂ ਦੁਖੀ ਕਰਦਾ ਹੈ ਜਾਂ ਤੁਹਾਡਾ ਮਜ਼ਾਕ ਉਡਾਉਂਦਾ ਹੈ, ਤੁਸੀਂ ਉਸ ਦੇ ਬਦਲੇ ਵਿੱਚ ਬੁਰਾਈ ਨਹੀਂ ਕਰਨੀ, ਪ੍ਰਾਰਥਨਾ ਕਰਨੀ। ਹੰਨਾਹ ਬਹੁਤ ਹੀ ਚੰਗੀ ਸੀ, ਇਸ ਲਈ ਪਰਮੇਸ਼ਰ ਨੇ ਹੰਨਾਹ ਦੀ ਪ੍ਰਾਰਥਨਾ ਨੂੰ ਸੁਣਿਆ। ਜੋ ਵਾਅਦਾ ਪਰਮੇਸ਼ਰ ਨਾਲ ਹੰਨਾਹ ਨੇ ਕੀਤਾ ਸੀ, ਉਸ ਨੂੰ ਪੂਰਾ ਕੀਤਾ। ਅਸੀਂ ਵੀ ਚੰਗੇ ਬਣਨਾ ਹੈ। ਜੋ ਵਾਅਦਾ ਅਸੀਂ ਪ੍ਰਭੂ ਨਾਲ ਕਰਦੇ ਹਾਂ, ਰੋਜ਼ ਪ੍ਰਾਰਥਨਾ ਕਰਨੀ ਹੈ, ਵਚਨ ਪੜ੍ਹਨਾ ਹੈ, ਇਸ ਵਾਅਦੇ ਨੂੰ ਪ੍ਰਭੂ ਦੇ ਸਾਹਮਣੇ ਪੂਰਾ ਕਰਨਾ ਹੈ। ਆਮੀਨ।